ਜੇ ਅੱਜ ਕਥਾਵਾਚਕ ਜਿਹੜੇ ਆਪਣੇ ਆਪ ਨੂੰ ਸੰਤ ਕਹਾਉਂਦੇ ਆ, ਜੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਲੋਕਾਂ ਨੂੰ ਇਹ ਕਹਿੰਦੇ ਆ ਕਿ ਪਰਮਾਤਮਾ ਦੇ ਨਾਲ ਜੁੜੋ ਤੇ ਮੋਹ ਮਾਇਆ ਨੂੰ ਤਿਆਗੋ, ਪਰ ਉਹਨਾਂ ਦੀ ਆਪਣੀ ਜਿਹੜੀ ਨਜ਼ਰ ਹੁੰਦੀ ਆ, ਮੋਹ ਮਾਇਆ ਤੇ ਹੀ ਰਹਿੰਦੀ ਆ। ਉਹ ਕਿਉਂ ਰਹਿੰਦੀ ਆ, ਮੈਂ ਹੁਣੇ ਦੱਸਦਾ ਆ। ਜੇ ਮੈਂ ਦੇਵਕੀ ਨੰਦਨ ਜੀ ਦੀ ਗੱਲ ਕਰਾਂ, ਉਹ 12 ਤੋਂ 15 ਲੱਖ ਰੁਪਈਆ ਉਹਨਾਂ ਦੇ ਇੱਕ ਪ੍ਰੋਗਰਾਮ ਦਾ ਖਰਚਾ ਆ ਜਾਂਦਾ ਆ ਤੇ ਘੱਟੋ ਘੱਟ 20,000 ਬੰਦਿਆਂ ਦੇ ਅੱਗੇ ਬੈਠਣ ਨੂੰ ਜਗ੍ਹਾ ਚਾਹੀਦੀ ਹੁੰਦੀ ਆ। ਜੇ ਮੈਂ ਅਨੁਰੁੱਧਾਚਾਰੀਆ ਜੀ ਦੀ ਗੱਲ ਕਰਾਂ, ਉਹਨਾਂ ਦਾ 15 ਤੋਂ 20 ਲੱਖ ਰੁਪਈਆ ਖਰਚਾ ਆ ਜਾਂਦਾ ਆ ਤੇ ਘੱਟੋ ਘੱਟ 50,000 ਬੰਦੇ ਦੇ ਅੱਗੇ ਬੈਠਣ ਦੀ ਜਗ੍ਹਾ ਚਾਹੀਦੀ ਆ। ਜੇ ਮੈਂ ਜੈ ਕਿਸ਼ੋਰੀ ਤੇ ਧੀਰੇਂਦਰ ਸ਼ਾਸਤਰੀ ਦੀ ਗੱਲ ਕਰਾਂ, ਉਹਨਾਂ ਦਾ ਵੀ 15 ਤੋਂ 20 ਲੱਖ ਰੁਪਈਆ ਖਰਚਾ ਆ ਜਾਂਦਾ ਆ। ਇਹ ਲੋਕਾਂ ਨੂੰ ਕਹਿੰਦੇ ਆ ਕਿ ਮੋਹ ਮਾਇਆ ਤੋਂ ਦੂਰ ਰਹੋ, ਪਰ ਆਪ ਪੈਰਾਂ ਤੋਂ ਲੈ ਕੇ ਸਿਰ ਤੱਕ ਮੋਹ ਮਾਇਆ ਦੇ ਵਿੱਚ ਫਸੇ ਹੁੰਦੇ ਆ ਤੇ ਲੋਕ ਵੀ ਸਮਝਦੇ ਨਹੀਂ ਹੈਗੇ। ਤੇ ਇਹਨਾਂ ਦੇ ਕੋਲ ਆਪਣੀ ਜਿਹੜੀ ਆ ਹੱਕ ਦੀ ਤੇ ਮਿਹਨਤ ਦੀ ਕਮਾਈ ਆ, ਇਹਨਾਂ ਦੇ ਪੈਰਾਂ ਦੇ ਵਿੱਚ ਰੱਖਦੇ ਆ ਤੇ ਇਹਨਾਂ ਦੇ ਕੋਲੋਂ ਲੁੱਟ ਹੁੰਦੇ ਰਹਿੰਦੇ ਆ। ਤੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਹਰੇਕ ਧਰਮ ਦੇ ਵਿੱਚ ਧਾਰਮਿਕ ਗ੍ਰੰਥ ਹੁੰਦੇ ਆ ਜਿਨ੍ਹਾਂ ਨੂੰ ਪੜ੍ਹ ਕੇ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ, ਪਰਮਾਤਮਾ ਤੱਕ ਅਸੀਂ ਪਹੁੰਚ ਸਕਦੇ ਹਾਂ। ਫਿਰ ਵੀ ਪਤਾ ਨਹੀਂ ਕਿਉਂ ਲੋਕ ਇਹਨਾਂ ਸੰਤਾਂ ਦੇ ਕੋਲ, ਇਹਨਾਂ ਕਥਾਵਾਚਕਾਂ ਦੇ ਕੋਲ ਜਾ ਕੇ ਪੈਰਾਂ ਦੇ ਵਿੱਚ ਮੱਥੇ ਟੇਕਦੇ ਆ। ਜੇ ਹੁਣ ਤੁਹਾਡੇ ਪੇਟ ਦੇ ਵਿੱਚ ਦਰਦ ਹੋਵੇ ਤਾਂ ਤੁਸੀਂ ਗੋਲੀ ਆਪਣੇ ਗੁਆਂਢੀ ਨੂੰ ਖਿਲਾ ਦੋਗੇ, ਦੱਸੋ ਤੁਹਾਨੂੰ ਆਰਾਮ ਕਿੱਦਾਂ ਆ ਜਾਊਗਾ? ਜੇ ਅਸੀਂ ਖੁਦ, ਕਈ ਲੋਕ ਇਹ ਕਹਿੰਦੇ ਆ ਕਿ ਇਹ ਸਾਨੂੰ ਪਰਮਾਤਮਾ ਤੱਕ ਪਹੁੰਚਾਉਂਦੇ ਆ, ਇਹ ਪਰਮਾਤਮਾ ਤੱਕ ਕਿੱਦਾਂ ਤੁਹਾਨੂੰ ਪਹੁੰਚਾਉਂਦੇ ਆ? ਇਹ ਤਾਂ ਖੁਦ ਪਰਮਾਤਮਾ ਤੋਂ ਕੋਸਾਂ ਦੂਰ ਆ, ਮੀਲਾਂ ਹੀ ਦੂਰ ਆ ਇਹ ਪਰਮਾਤਮਾ ਤੋਂ। ਇਹ ਕਿਉਂ ਦੂਰ ਆ? ਕਿਉਂਕਿ ਇਹ ਆਪ ਖੁਦ ਮੋਹ ਮਾਇਆ ਦੇ ਵਿੱਚ ਫਸੇ ਹੋਏ ਆ। ਇਹ ਮਰਸਡੀ ਗੱਡੀ ਤੋਂ ਇਲਾਵਾ ਥੱਲੇ ਪੈਰ ਨਹੀਂ ਰੱਖਦੇ। ਜੇ ਤੁਸੀਂ ਇਹਨਾਂ ਦੇ ਕੋਲ ਦੇਖੋਗੇ ਤਾਂ ਹਰੇਕ ਦੇ ਕੋਲ 50 ਲੱਖ ਤੋਂ ਲੈ ਕੇ 1 ਕਰੋੜ, 1.5 ਕਰੋੜ ਤੱਕ ਗੱਡੀਆਂ ਹੁੰਦੀਆਂ ਆ। ਜੇ ਇਹਨਾਂ ਨੂੰ ਕੋਈ ਪੁੱਛ ਲਵੇ ਕਿ ਤੁਹਾਡੇ ਕੋਲ ਇਹ ਗੱਡੀਆਂ ਕਿੱਥੋਂ ਆਈਆਂ, ਤੇ ਇਹ ਇਹੀ ਕਹੂਗੇ ਕਿ ਸਾਡੇ ਸੇਵਾਦਾਰਾਂ ਨੇ ਦਿੱਤੀਆਂ। ਕਿਉਂ ਇਹਨਾਂ ਨੇ ਉਹ ਗੱਡੀਆਂ ਵਰਤੀਆਂ ਜਦ ਇਹ ਮੋਹ ਮਾਇਆ ਤਿਆਗ ਚੁੱਕੇ ਆ? ਜੇ ਉਹਨਾਂ ਨੂੰ ਇਹਨਾਂ ਦੇ ਸੇਵਾਦਾਰ ਦਿੰਦੇ ਵੀ ਆ ਤੇ ਉਹ ਪੈਸਾ ਕਿਉਂ ਨਹੀਂ ਇਹ ਅੰਗਹੀਣਾਂ ਲਈ ਵਰਤਦੇ? ਜਿਹੜੇ ਵਿਚਾਰੇ ਅੰਗਹੀਣ ਹੁੰਦੇ ਆ, ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਕੋਈ ਇੱਦਾਂ ਦਾ ਰੋਜ਼ਗਾਰ, ਇੱਦਾਂ ਦੀਆਂ ਮਸ਼ੀਨਾਂ ਉਹਨਾਂ ਦੇ ਘਰਾਂ ਦੇ ਵਿੱਚ ਲਾ ਕੇ ਦਿੰਦੇ ਜਿਨ੍ਹਾਂ ਤੇ ਉਹ ਅੰਗਹੀਣ ਵੀ ਕੰਮ ਕਰ ਸਕਣ ਤੇ ਆਪਣਾ ਪੇਟ ਪਾਲ ਸਕਣ। ਤੇ ਇਹ ਪੈਸਾ ਕਿਉਂ ਨਹੀਂ ਉੱਧਰ ਲਾਉਂਦੇ? ਤੇ ਕਈ ਵਾਰ ਤੁਸੀਂ ਚੈੱਕ ਕਰਿਓ, ਜੇ ਤੁਸੀਂ ਇਹਨਾਂ ਨੂੰ, ਸੰਤਾਂ ਨੂੰ, ਇਹਨਾਂ ਨੂੰ ਮਿਲਣ ਜਾਂਦੇ ਆ ਇਹਨਾਂ ਦੇ ਆਸ਼ਰਮਾਂ ਦੇ ਵਿੱਚ, ਤੇ ਇਹਨਾਂ ਦੇ ਸੇਵਾਦਾਰ ਤੁਹਾਨੂੰ ਬਿਠਾਲੂਗੇ ਤੇ ਪੁੱਛ ਕੇ ਆਊਗੇ ਪਹਿਲਾਂ, ਤੇ ਤੁਹਾਡਾ ਦੱਸੂਗੇ ਕਿ ਆਹ ਬੰਦਾ ਤੁਹਾਨੂੰ ਮਿਲਣ ਆਇਆ, ਜੇ ਤਾਂ ਕੋਈ ਗਰੀਬ ਆ ਤੇ ਉਹਨੂੰ ਇਹ ਕਹਿ ਦਿੰਦੇ ਆ ਕੇ ਕਿ ਉਹ ਭਗਤੀ ਦੇ ਵਿੱਚ ਬੈਠੇ ਆ। ਜੇ ਕੋਈ ਤਕੜਾ ਪੈਸੇ ਵਾਲਾ ਬੰਦਾ ਆ ਤੇ ਉਹਨੂੰ ਆਪ ਅੰਦਰ ਬੁਲਾਉਂਦੇ ਆ ਤੇ ਉਹਨਾਂ ਗੱਲਬਾਤ ਕਰਦੇ, ਕਿਉਂਕਿ ਉਹ ਤੋਂ ਪੈਸੇ ਵੀ ਮਿਲਣੇ ਹੁੰਦੇ ਆ। ਤੇ ਇਹ ਖੁਦ ਮੋਹ ਮਾਇਆ ਦੇ ਵਿੱਚ ਫਸੇ ਹੁੰਦੇ ਆ ਤੇ ਇਹ ਤੁਹਾਨੂੰ ਪਰਮਾਤਮਾ ਤੱਕ ਕਿੱਦਾਂ ਲੈ ਕੇ ਜਾਊਗੇ, ਪਰਮਾਤਮਾ ਨਾਲ ਇਹ ਤੁਹਾਨੂੰ ਕਿੱਦਾਂ ਮਿਲਾਊਗੇ? ਇਸ ਕਰਕੇ ਆਪਣੀ ਜਿਹੜੀ ਮਿਹਨਤ ਦੀ ਕਮਾਈ ਆ, ਉਹ ਇਹਨਾਂ ਬਾਬਿਆਂ ਦੇ ਪੈਰਾਂ ਦੇ ਵਿੱਚ ਨਾ ਸਿੱਟੋ, ਨਾ ਸਿੱਟੋ। ਖੁਦ ਆਪ ਪਰਮਾਤਮਾ ਦਾ ਨਾਮ ਲਵੋ ਤੇ ਤਾਂ ਹੀ ਤੁਸੀਂ ਪਰਮਾਤਮਾ ਨੂੰ ਪਾ ਸਕਦੇ ਆ। ਸੰਤ ਹੋਏ ਆ ਸੰਤ ਕਬੀਰ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਵਰਗੇ, ਬਾਬਾ ਫਰੀਦ ਜੀ ਵਰਗੇ, ਜੇ ਉਹ ਚਾਹੁੰਦੇ ਤਾਂ ਉਹ ਵੀ ਕਰੋੜਾਂ ਰੁਪਈਆ ਉਸ ਟਾਈਮਾਂ ਤੇ ਇਕੱਠਾ ਕਰ ਸਕਦੇ ਸੀ, ਪਰ ਨਹੀਂ, ਉਹ ਕੁੱਲੀਆਂ 'ਚ ਰਹਿ ਰਹਿ ਕੇ ਉਹਨਾਂ ਨੇ ਲੋਕਾਂ ਦਾ ਸੁਧਾਰ ਕੀਤਾ। ਇਹ ਬਾਬੇ ਜਿਹੜੇ ਅੱਜ ਦੇ ਆ, ਇਹ ਤਾਂ ਮੋਹ ਮਾਇਆ ਤੇ ਜੇ ਇਹਨਾਂ ਦੇ ਅਸੀਂ ਸੂਟਾਂ ਦੀ ਗੱਲ ਕਰ ਲਈਏ, ਜਿਹੜੇ ਇਹਨਾਂ ਨੇ ਪਾਏ ਹੁੰਦੇ, 10-10 ਹਜ਼ਾਰ, 20-20 ਹਜ਼ਾਰ ਦੇ ਇਹਨਾਂ ਨੇ ਸੂਟ ਪਾਏ ਹੁੰਦੇ ਆ, ਤੇ ਇਹਨਾਂ ਦੀ ਜੇ ਜੁੱਤੀਆਂ ਦੀ ਗੱਲ ਕਰ ਲਈਏ, ਉਹ ਵੀ 5-5, 7-7, 10-10 ਹਜ਼ਾਰ ਰੁਪਏ ਦੀਆਂ ਹੁੰਦੀਆਂ ਆ। ਇਹ ਲੋਕ ਖੁਦ ਮਾਇਆ ਦੇ ਵਿੱਚ ਫਸੇ ਆ। ਇਹਨਾਂ ਨੇ ਤੁਹਾਡਾ ਸੁਧਾਰ ਕੀ ਕਰਨਾ? ਇਹਨਾਂ ਨੇ ਤੁਹਾਨੂੰ ਰੱਬ ਤੱਕ ਕਿੱਥੋਂ ਲੈ ਕੇ ਚੱਲ ਜਾਣਾ, ਜਿਹੜੇ ਆਪੇ ਖੁਦ ਕੋਸਾਂ ਦੂਰ ਪਰਮਾਤਮਾ ਤੋਂ ਬੈਠੇ ਆ। ਇਸ ਕਰਕੇ ਲੋਕੋ, ਆਪਣੇ ਆਪ ਨੂੰ ਸੁਧਾਰੋ ਥੋੜ੍ਹਾ ਜਿਹਾ, ਇਹਨਾਂ ਦੇ ਪਿੱਛੇ ਨਾ ਲੱਗੋ। ਜੇ ਮੱਥਾ ਟੇਕਣਾ ਆ, ਗੁਰੂ ਸਾਹਿਬ ਨੂੰ ਆਪਣਿਆਂ ਨੂੰ ਟੇਕਿਆ ਕਰੋ, ਜਿਨ੍ਹਾਂ ਨੂੰ ਤੁਸੀਂ ਮੰਨਦੇ ਆ, ਤੇ ਆਪਣੇ ਮਾਪੇ ਦੀ ਸੇਵਾ ਕਰੋ, ਉਹਨਾਂ ਦੇ ਪੈਰੀਂ ਹੱਥ ਲਾਇਆ ਕਰੋ, ਉਹਨਾਂ ਦੇ ਅੱਗੇ ਸਿਰ ਝੁਕਾਇਆ ਕਰੋ, ਜਿਨ੍ਹਾਂ ਨੇ ਤੁਹਾਨੂੰ ਦੁਨੀਆ ਦਿਖਾ ਲਈ ਆ। ਤੇ ਇਹਨਾਂ ਬਾਬਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ ਹੈਗਾ। ਤੇ ਤੁਸੀਂ ਹੁਣ ਆਪਣੇ ਵਿਚਾਰ ਵੀ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ, ਤੇ ਤੁਹਾਡੇ ਵਿਚਾਰ ਕੀ ਆ। ਤੇ ਮੈਂ ਤਾਂ ਸਿਰਫ ਪਰਮਾਤਮਾ ਤੇ ਹੀ ਵਿਸ਼ਵਾਸ ਰੱਖਦਾ, ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ। ਤੇ ਤੁਸੀਂ ਵੀ ਪਰਮਾਤਮਾ ਨੂੰ ਮੰਨੋ ਤੇ ਇਹਨਾਂ ਬਾਬਿਆਂ ਕੋਲ ਜਾਣਾ ਬੰਦ ਕਰ ਦਿਓ। ਜਿਹੜਾ ਤੁਹਾਡਾ ਟਾਈਮ ਤੁਸੀਂ ਇਹਨਾਂ ਦੇ ਪਿੱਛੇ ਖਰਾਬ ਕਰਦੇ ਹੋ, ਉਹੀ ਆਪਣੇ ਕੰਮ ਦੇ ਵਿੱਚ ਟਾਈਮ ਦੇ ਕੇ ਦੇਖੋ, ਦੇਖੋ ਤੁਹਾਡਾ ਕੰਮ ਕਿੰਨਾ ਅੱਗੇ ਵਧੂਗਾ। ਤੇ ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤੇ ਫਿਰ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।